ਭਾਰਤ ਪਾਕ ਤਣਾਅ ਅਤੇ ਨਾਲ ਹੀ ਨਾਲ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿੱਥੇ ਕਿ ਸੂਬੇ ਦੇ ਅਤੇ ਦੇਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਹੈ ਸਿਆਸੀ ਆਗੂਆਂ ਵੱਲੋਂ ਜੋ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਅਤੇ ਭਾਰਤ ਦੇ ਪਰਚਮ ਨੂੰ ਲਹਿਰਾਇਆ ਜਾ ਰਿਹਾ ਹੈ ਅਤੇ ਭਾਰਤ ਦੇ ਜੋਸ਼ ਨੂੰ ਜੋ ਹੈ ਦਰਸਾਇਆ ਜਾ ਰਿਹਾ ਹੈ, ਉੱਥੇ ਹੀ ਪਠਾਨਕੋਟ ਤੋਂ ਵੀ ਇੱਕ ਤਸਵੀਰ ਨਜ਼ਰ ਆਈ ਜੋ ਕਿ ਕਾਫੀ ਗੌਰਵਸ਼ਾਲੀ ਤਸਵੀਰ ਸੀ, ਜਿੱਥੇ ਕਿ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਵੀ ਐਸੇ ਤਹਿਤ ਆਪਰੇਸ਼ਨ ਸਿੰਦੂਰ ਦੇ ਤਹਿਤ ਜੋ ਹੈ ਤਿਰੰਗਾ ਯਾਤਰਾ ਕੱਢੀ ਗਈ ਅਤੇ ਉਸ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆ ਅਤੇ ਪਹਿਲਗਾਮ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆ ਜੋ ਹੈ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦਿੰਦੇ ਗਿਆ ਇਹ ਤਿਰੰਗਾ ਯਾਤਰਾ ਕੱਢੀ ਗਈ ਅਤੇ ਨਾਲ ਹੀ ਨਾਲ ਭਾਰਤੀ ਸੈਨਾ ਦੀ ਵੀਰਤਾ ਨੂੰ, ਭਾਰਤੀ ਫੌਜ ਦੀ ਵੀਰਤਾ ਨੂੰ ਨਮਨ ਕਰਦਿਆਂ ਮੁਸਲਿਮ ਭਾਈਚਾਰੇ ਵੱਲੋਂ ਸ਼ਹਿਰ ਭਰ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਗਈ, ਜਿਸ ਦੀਆਂ ਕਿ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਸ ਤਸਵੀਰਾਂ ਦੇ ਵਿੱਚ ਜੋ ਲੋਕ ਤੁਹਾਡੇ ਨਾਲ ਨਜ਼ਰ ਆ ਰਹੇ ਨੇ, ਉਹਨਾਂ ਵੱਲੋਂ ਗੱਲਬਾਤ ਵੀ ਕੀਤੀ ਗਈ ਅਤੇ ਉਹਨਾਂ ਨੇ ਆਪਣੇ ਆਪਣੇ ਜੋ ਹੈ ਵਿਚਾਰ ਸਾਂਝੇ ਵੀ ਕੀਤੇ ਨੇ। ਤਾਂ ਉਹਨਾਂ ਵੱਲੋਂ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਚਲੋ, ਕੀ ਪ੍ਰੋਗਰਾਮ ਕੀਤਾ ਜਾ ਰਿਹਾ?
आज का जो प्रोग्राम है, ये Tiranga Yatra के नाम से रखा गया है। ये ऑपरेशन सिंदूर की खुशी में है कि जो हमने और हमारे जवान हमारे जवानों ने जो ऑपरेशन सिंदूर किया है, हमारी भारत सरकार और तमाम जितने हमारे सैनिक हैं, उन्होंने जी सबके सहयोग से अंजाम दिया गया है। तो हमें बड़ी खुशी है, हमें अपनी सेनाओं पर मान है कि उन्होंने हमारे दुश्मन मुल्क को उसके घर में जाकर ऐसा सबक सिखाया है कि वो अपनी नस्लों तक उसको याद रखेगा। तो हम अपने जवानों को बड़ी ही मुबारकबाद देते हैं कि वो सरहदों के ऊपर हमारे मुल्क की और हमारी हिफाजत करते हैं और जितने लोग इसके अंदर हमारे मुल्क के शहीद हुए हैं, हम उनको अपनी तरफ से श्रद्धांजलि अर्पित करते हैं। रब उनकी आत्मा को शांति दे और उनके परिवारों को सब्र दे।
सारे जहां से अच्छा हिंदुस्तान हमारा, हम हैं बुलबुलें इसकी, ये गुलिस्तां हमारा। मजहब नहीं सिखाता आपस में बैर रखना, हिंदी है हम हिंदुस्तान हमारा, वतन हमारा। ਸਭ ਤੋਂ ਪਹਿਲਾਂ ਮੈਂ ਅੱਜ ਮੁਬਾਰਕਬਾਦ ਦੇਣਾ ਚਾਹੁੰਦਾ ਭਾਰਤ ਦੀ ਸੈਨਾ ਨੂੰ, ਤਮਾਮ ਸੁਰੱਖਿਆ ਏਜੰਸੀਆਂ ਨੂੰ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਜਨਰਲ ਸੋਫੀਆ ਕੁਰੈਸ਼ੀ ਤੇ ਅਨੁਪਕਾ ਸਿੰਘ ਜੀ, ਔਰ ਜੋ ਆਪਰੇਸ਼ਨ ਕਰਕੇ ਪਾਕਿਸਤਾਨ ਨੂੰ ਸਬਕ ਸਿਖਾਇਆ ਜੋ ਚਾਹੁੰਦਾ ਸੀ। ਸੋ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਦੇਸ਼ ਤੇ ਕੋਈ ਔਕੜ ਆਵੇ, ਕੋਈ ਔਖਾ ਸਮਾਂ ਆਵੇ, ਤਾਂ ਦੇਸ਼ ਦੀ ਇੱਕ ਸੌ ਚਾਲੀ ਕਰੋੜ ਦੀ ਜਿਹੜੀ ਆਬਾਦੀ ਹੈਗੀ ਹੈ, ਉਹ ਇਕਜੁੱਟ, ਇੱਕ ਮੁੱਠ ਔਰ ਇੱਕ ਆਵਾਜ਼ ਦੇ ਵਿੱਚ ਅਸੀਂ ਦੇਸ਼ ਦੇ ਨਾਲ ਔਰ ਦੇਸ਼ ਪੂਰਾ ਖੜਾ ਹੈ। ਅੱਜ ਦੁਨੀਆ ਦੇ ਦੇਸ਼ਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹਿੰਦੁਸਤਾਨ ਇੱਕ ਇਹੋ ਜਿਹੀ ਤਾਕਤ ਹੈ ਕਿ ਜੇ ਕੋਈ ਸਾਡੇ ਵੱਲ ਜ਼ਬਾਨ ਚਲਾਏਗਾ ਤੇ ਅਸੀਂ ਜ਼ਬਾਨ ਖਿੱਚਣੀ ਜਾਣਦੇ ਹਾਂ, ਜੇ ਸਾਡੇ ਵੱਲ ਕੋਈ ਉਂਗਲੀ ਉਠਾਏਗਾ ਤੇ ਅਸੀਂ ਉਹਦੀ ਉਂਗਲੀ ਲਾਹੁਣਾ ਜਾਣਦੇ ਹਾਂ, ਤੇ ਜੇ ਕੋਈ ਕਦਮ ਬੜ੍ਹਾਏਗਾ ਤੇ ਅਸੀਂ ਉਹਦਾ ਕਦਮ ਲਾਹੁਣਾ ਜਾਣਦੇ ਹਾਂ। ਅੱਜ ਹਿੰਦੁਸਤਾਨ ਇੱਕ ਜੁੱਟ ਔਰ ਇੱਕ ਮੁੱਠ ਹੈ ਇਸ ਚੀਜ਼ ਦੇ ਉੱਤੇ।
ਔਰ ਅਸੀਂ ਭਾਰਤ ਦੀ ਸੈਨਾ ਨੂੰ, ਹਿੰਦੁਸਤਾਨ ਦੀਆਂ ਤਮਾਮ ਸੁਰੱਖਿਆ ਏਜੰਸੀਆਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਸਾਡੀ ਆਨ ਬਾਨ ਸ਼ਾਨ ਹਿੰਦੁਸਤਾਨ ਦੀ ਆਰਮੀ ਹੈ, ਉਹ ਅੱਜ ਸਾਡੇ ਸਰਹੱਦਾਂ ਤੇ ਬੈਠ ਕੇ ਜੋ ਸਾਡੀ ਸੁਰੱਖਿਆ ਕਰਦੀ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਸੁੱਖ ਚੈਨ ਦੀ ਨੀਂਦ ਸੌਂਦੇ ਹਾਂ, ਆਪਣੇ ਬੱਚਿਆਂ 'ਚ ਆਪਣੇ ਕਾਰੋਬਾਰ ਕਰਨੇ ਆ, ਤੇ ਦੇਸ਼ ਦਾ ਬੱਚਾ ਬੱਚਾ, ਇੱਕ ਇੱਕ ਨਾਗਰਿਕ ਜਿਹੜਾ ਉਹ ਦੇਸ਼ ਦੀ ਸੈਨਾ ਦੇ ਨਾਲ ਪੂਰਾ ਦੇਸ਼ ਖੜਾ ਹੈ। ਅਗਰ ਕੱਲ੍ਹ ਨੂੰ ਜ਼ਰੂਰਤ ਪੈਂਦੀ ਹੈ ਆਉਣ ਵਾਲੇ ਸਮੇਂ 'ਚ, ਤਾਂ ਦੇਸ਼ ਦਾ ਮੁਸਲਮਾਨ ਕਦਮ ਦੇ ਕਦਮ ਨਾਲ ਮਿਲਾ ਕੇ ਖੜਾ। ਇਹ ਗੁੱਜਰ ਬਰਾਦਰੀ ਹੈ, ਇਹ ਦੁੱਧ ਦਾ ਕੰਮ ਕਰਦੀ ਹੈ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਪਾਕਿਸਤਾਨ ਨੂੰ ਕਿ ਫਿਰ ਉਹੀ ਗੱਲ ਹੋਣੀ ਹੈ ਕਿ दूध मांगोगे तो खीर देंगे, अगर कश्मीर मांगोगे तो फिर चीर देंगे।
ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ।
ਅਸਲਾਮ ਅਲੈਕਮ, ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਅਸੀਂ ਤਿਰੰਗਾ ਯਾਤਰਾ ਇੱਥੋਂ ਹੀਰਾ ਮਸਜਿਦ ਤੋਂ ਕੱਢ ਰਹੇ ਹਾਂ। ਇਹ ਤਿਰੰਗਾ ਯਾਤਰਾ ਉਸ ਵਾਸਤੇ ਹੈ, ਜਿਹੜਾ ਸਾਡਾ ਸੰਦੂਰ ਆਪਰੇਸ਼ਨ ਹੋਇਆ ਹੈ, ਉਹ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੇ ਜਾ ਕੇ ਜਿਹੜਾ ਉਗਰਵਾਦੀ ਅੱਡਿਆਂ ਨੂੰ ਤਬਾਹ ਕੀਤਾ ਹੈ, ਉਸ ਖੁਸ਼ੀ ਦੇ ਵਿੱਚ ਅਸੀਂ ਇਹ ਤਿਰੰਗਾ ਯਾਤਰਾ ਕੱਢ ਰਹੇ ਹਾਂ। ਔਰ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਮਿਲ ਕੇ ਸ਼ਹਿਰ ਵਿੱਚੋਂ ਅਸੀਂ ਇੱਥੋਂ ਹੀਰਾ ਮਸਜਿਦ ਤੋਂ ਲੈ ਕੇ ਤੇ ਗਾਂਧੀ ਚੌਂਕ, ਬਾਗਮਤੀ ਚੌਂਕ ਤੱਕ, ਉੱਥੋਂ ਮੁੜ ਕੇ ਡਾਕਖਾਨਾ ਚੌਂਕ ਤੱਕ ਖਤਮ ਕਰਾਂਗੇ ਔਰ ਅਗਰ ਅਗਰਬੱਤੀਆਂ ਜਲਾ ਕੇ ਇਸ ਨੂੰ ਖਤਮ ਕਰਾਂਗੇ। ਔਰ ਇਸੇ ਖੁਸ਼ੀ ਦੇ ਵਿੱਚ ਅਸੀਂ ਇਹ ਤਿਰੰਗਾ ਯਾਤਰਾ ਨਿਕਾਲ ਰਹੇ ਹਾਂ। ਔਰ ਅਸੀਂ ਆਪਣੇ ਦੇਸ਼ ਦੀ ਖੁਸ਼ਹਾਲੀ ਵਾਸਤੇ, ਹਿੰਦੁਸਤਾਨ ਦੀ ਖੁਸ਼ਹਾਲੀ ਵਾਸਤੇ, ਸਾਡਾ ਭਾਈਚਾਰਾ ਕਾਇਮ ਰਹੇ, ਸਾਡਾ ਹਿੰਦੂ ਮੁਸਲਮ ਏਕਤਾ ਬਣਿਆ ਰਹੇ, ਉਸ ਵਾਸਤੇ ਤਿਰੰਗਾ ਯਾਤਰਾ ਕੱਢ ਰਹੇ ਹਾਂ। ਨਮਸਕਾਰ।